ਸਾਨੂੰ ਤਾਂ ਬਿਲਕੁਲ ਇਸ ਟਾਈਮ ਤਾਂ ਸਾਨੂੰ ਬਿਲਕੁਲ ਨਾਰਮਲ ਜਿਹਾ ਮਹਿਸੂਸ ਹੋ ਰਿਹਾ ਜੀ, ਕੋਈ ਇੱਦਾਂ ਗੱਲਬਾਤ ਕੋਈ ਨਹੀਂ ਹੈਗੀ। ਜਦੋਂ ਟੀਵੀ 'ਚ ਜਾ ਕੇ ਅਸੀਂ ਦੇਖਦੇ ਹਾਂ ਤਾਂ ਉੱਥੇ ਸਾਨੂੰ ਲੱਗਦਾ ਵੀ ਜੇ ਸੂਹੇ ਜਾਣਾ ਹੈ ਤਾਂ ਪਤਾ ਨਹੀਂ ਉੱਥੇ ਕੀ ਬਣਿਆ ਹੋਊਗਾ, ਅਤੇ ਇੱਥੇ ਆ ਕੇ ਵੇਖਦੇ ਕੋਈ ਗੱਲਬਾਤ ਨਹੀਂ ਅਜੇ ਹੈਗੀ।
ਜੰਗ ਜੰਗ ਵਾਲੀਆਂ ਗੱਲਾਂ ਚੱਲਦੀਆਂ ਨੇ, ਉਦੋਂ ਡਰ ਲੱਗਦਾ?
ਥੋੜ੍ਹਾ ਬਹੁਤ ਕਿਤੇ ਨਾ ਕਿਤੇ ਮਨ ਵਿੱਚ ਹੁੰਦਾ ਹੈ, ਦਿੱਕਤ ਆਊਗੀ, ਕੋਈ ਨਾ ਕੋਈ ਪ੍ਰੋਬਲਮ ਆਊਗੀ। ਗੱਟੀ ਰਾਜੋਕੇ ਹਜ਼ਾਰਾ, ਉਹਨਾਂ ਪਿੰਡਾਂ ਨੂੰ ਕਾਫੀ ਸਮੱਸਿਆ ਹੁੰਦੀ ਹੈ ਕਿ ਜੇ ਕੋਈ ਫਲੱਡ ਦੀ ਸਮੱਸਿਆ ਬਣੇ ਤਾਂ ਵੀ ਉਹਨਾਂ ਨੂੰ ਵਾਰ-ਵਾਰ ਉੱਠਣਾ ਪੈਂਦਾ ਹੈ, ਜੇ ਜੰਗ ਦੇ ਹਾਲਾਤ ਬਣਨ ਤਾਂ ਵੀ ਉਹਨਾਂ ਨੂੰ ਵਾਰ-ਵਾਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸਰਹੱਦੀ ਖੇਤਰ ਦੇ ਜਿਹੜੇ ਲੋਕ ਉਹਨਾਂ ਦੇ ਹਾਲਾਤ ਮਾੜੇ।
ਜਿਵੇਂ ਬਾਕੀ ਪਾਸੇ ਗੱਲਾਂ ਚੱਲ ਰਹੀਆਂ, ਉਸ ਤਰ੍ਹਾਂ ਦਾ ਇੱਥੇ ਸਾਨੂੰ ਨਜ਼ਰ ਨਹੀਂ ਆਇਆ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਸਾਨੂੰ ਜੀ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ, ਕੋਈ ਇੱਥੇ ਮਤਲਬ ਕਿਸੇ ਤਰ੍ਹਾਂ ਦਾ ਨਾ ਕੋਈ ਸਾਨੂੰ ਡਰ।
ਜੀ। ਖਬਰਾਂ ਜਾਂ ਕੋਈ ਟੀਵੀ ਤੇ ਜਾਂ ਫੋਨ ਤੇ ਵੇਖਿਆ ਕਿ ਜੰਗ ਲੱਗਣ ਵਾਲੀ ਹੈ ਭਾਰਤ?
ਨਹੀਂ ਜੀ, ਕੁਛ ਨਹੀਂ ਹੈਗਾ ਜੀ, ਐਵੇਂ ਬਸ ਲੋਕੀ ਐਵੇਂ ਭੱਜੇ ਫਿਰਦੇ ਨੇ, ਕੁਛ ਨਹੀਂ ਹੋਣਾ ਜੀ ਇੱਥੇ। ਹੁਣ ਇੱਥੇ ਸਾਨੂੰ ਖੇਤੀਬਾੜੀ ਦਾ ਕੋਈ ਡਰ ਨਹੀਂ ਹੈ, ਬੰਨੋਂ ਪਾਰ ਸਾਰੇ ਇੱਥੇ ਲੇਬਰ ਮਜ਼ਦੂਰ ਸਾਰੀ ਲੱਗੀ ਹੋਈ ਕੰਮ ਕਰਨ, ਇੱਦਾਂ ਦਾ ਕੋਈ ਟੈਨਸ਼ਨ ਨਹੀਂ। ਅਰਬੀ ਆ ਖੇਤ ਪਾਣੀ ਲਾਉਣ ਆਉਂਦੇ ਨੇ ਤੜਕੇ, ਕੋਈ ਚਿੰਤਾ ਨਹੀਂ ਹੈਗੀ ਸਾਨੂੰ, ਅਸੀਂ ਆਪਦਾ ਟੈਨਸ਼ਨ ਫਰੀ ਹੋ ਕੇ ਕੰਮ ਤੇ ਆਈਦਾ।
ਆਪਣੇ ਵਾਸਤੇ ਤੇ ਗੱਲ ਆਪਾਂ ਬਾਰਡਰ ਤੇ ਖੜੇ ਆ, ਨਾਰਮਲ ਲੱਗ ਰਹੀ ਹੈ। ਜਿਹੜੇ ਬਾਰਡਰਾਂ ਤੋਂ ਦੂਰ ਰਹਿੰਦੇ ਆ ਨਾ ਲੋਕ ਆਪਣੇ ਭਾਰਤ ਦੇਸ਼ ਦੇ ਵੱਖਰੇ ਵੱਖਰੇ ਹੋਰ ਸੂਬਿਆਂ 'ਚ, ਉਹਨਾਂ ਨੂੰ ਹੋਰ ਤਰ੍ਹਾਂ ਗੱਲਾਂ ਲੱਗਦੀਆਂ ਕਿ ਬਾਰਡਰ ਤੇ ਪਤਾ ਨਹੀਂ ਤੋਪਾਂ ਹੀ ਚੱਲ ਚੱਲੀਆਂ।
ਹਾਂਜੀ ਹਾਂਜੀ, ਸਾਨੂੰ ਵੀ ਫੋਨ ਆਉਂਦੇ ਜੀ ਇੱਦਾਂ ਰਿਸ਼ਤੇਦਾਰਾਂ ਦੇ ਦੂਰੋਂ ਦੂਰੋਂ ਵੀ ਇੱਦਾਂ ਦਾ ਕਿਵੇਂ ਤੁਹਾਡੇ ਮਾਹੌਲ ਕਿੱਦਾਂ, ਸਾਰਾ ਕੁਝ ਸੈੱਟ ਹੈ ਜੀ, ਕੋਈ ਚੱਕਰ ਨਹੀਂ ਹੈਗਾ।
ਬੰਦਾ ਦਿਹਾੜੀਦਾਰ ਹੁੰਦਾ, ਉਹਨੂੰ ਤਾਂ ਐਂ ਹੁੰਦਾ ਵੀ ਮੈਨੂੰ ਕੰਮ ਮਿਲ ਜੇ, ਤੇ ਇਸ ਕਰਕੇ ਤੁਹਾਨੂੰ ਇਹ ਵੀ ਖੌਫ ਰਹਿੰਦਾ ਕਿ ਕਿਤੇ ਇਹ ਨਾ ਹੋਵੇ ਕੰਮ ਹੀ ਬੰਦ ਹੋ ਜੇ ਤੇ ਸਾਡੇ ਦਿਹਾੜੀ ਤੋਂ ਵੀ ਜਾਂਦੇ ਰਹੀਏ।
ਜਦੋਂ ਜੀ ਕੋਈ ਵੀ ਹਾਲਾਤ ਇੱਦਾਂ ਦੇ ਬਣਦੇ ਆ ਤਾਂ ਸਭ ਤੋਂ ਪਹਿਲਾਂ ਤਾਂ ਮਜ਼ਦੂਰ ਬੰਦੇ 'ਤੇ ਇਹ ਗੱਲ ਦਾ ਅਸਰ ਪੈਂਦਾ।
ਇਸ ਵਕਤ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਮਾਛੀਵਾੜਾ, ਜਿਹੜਾ ਕਿ ਬਿਲਕੁਲ ਭਾਰਤ ਪਾਕਿਸਤਾਨ ਸਰਹੱਦ ਤੇ ਹੈ, ਉੱਥੋਂ ਦੀ ਅਸਲ ਵਿੱਚ ਗਰਾਊਂਡ ਰਿਐਲਿਟੀ ਕੀ ਹੈ, ਸੱਚਾਈ ਕੀ ਹੈ? ਇੱਕ ਪਾਸੇ ਤੁਸੀਂ ਦੇਖਿਆ ਹੋਣਾ ਖਬਰਾਂ ਦੇ ਜ਼ਰੀਏ, ਟੀਵੀ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਜਾਣਕਾਰੀਆਂ ਆ ਰਹੀਆਂ ਨੇ ਕਿ ਜੰਗ ਦੇ ਮਾਹੌਲ ਕਰਕੇ ਲੋਕ ਸਹਿਮੇ ਨੇ, ਡਰੇ ਨੇ। ਮਾਹੌਲ ਜਦੋਂ ਬਣਦਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਲੋਕ ਸਹਿਮਦੇ ਨੇ, ਪਰ ਅਸਲ ਦੇ ਵਿੱਚ ਦੂਜਾ ਪਾਸਾ ਕੀ ਹੈ? ਇਸ ਵਕਤ ਤੁਸੀਂ ਦੇਖ ਰਹੇ ਹੋ ਖੇਤਾਂ ਦੇ ਵਿੱਚ ਮਜ਼ਦੂਰ ਕਿਸਾਨ ਕੰਮ ਕਰਦੇ ਆਰਾਮ ਨਾਲ ਦਿਖਾਈ ਦੇ ਰਹੇ ਨੇ, ਜਿਵੇਂ ਕਿ ਇੱਕ ਸੀਜ਼ਨ ਦੇ ਤੌਰ ਦੇ ਉੱਤੇ ਖੇਤਾਂ 'ਚ ਕੰਮ ਕੀਤਾ ਜਾਂਦਾ ਹੈ। ਹਰੀਆਂ ਮਿਰਚਾਂ ਦੀ ਤੁੜਾਈ ਚੱਲ ਰਹੀ ਹੈ ਇੱਥੇ। ਪਿੰਡਾਂ ਦੇ ਵੱਖ-ਵੱਖ ਲੋਕ ਹੈ ਜਿੱਥੇ ਖੇਤ ਵਿੱਚ ਕੰਮ ਕਰਦੇ ਦਿਖਾਈ ਦੇ ਰਹੇ ਹੈ ਔਰ ਬਿਲਕੁਲ ਭਾਰਤ ਪਾਕਿਸਤਾਨ ਸਰਹੱਦ ਤੇ ਅਸੀਂ ਖੜੇ ਹਾਂ ਔਰ ਇੱਥੋਂ ਦੇ ਸਥਾਨਕ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਗੱਲ ਵੀ ਕਰਾਂਗੇ ਕਿ ਜੰਗ ਦੇ ਬਣੇ ਮਾਹੌਲ ਵਿੱਚ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਚਰਚਾ ਚੱਲ ਰਹੀ ਹੈ, ਇਹਨਾਂ ਤੇ ਕੋਈ ਅਸਰ ਹੋ ਰਿਹਾ ਜਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਨੇ, ਬਿਜ਼ੀ ਨੇ। ਇੱਧਰ ਵੀ ਕੁਝ ਲੋਕ ਖੜੇ ਨੇ। ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਣਾ, ਇਹ ਜਿਹੜਾ ਪਿੰਡ ਹੈ ਬਿਲਕੁਲ ਭਾਰਤ ਪਾਕਿਸਤਾਨ ਸਰਹੱਦ ਤੇ ਨਜ਼ਰ ਹੈ, ਫਿਰੋਜ਼ਪੁਰ ਜ਼ਿਲ੍ਹੇ 'ਚ ਪੈਂਦਾ ਹੈ।
ਹਾਂਜੀ ਹਾਂਜੀ।
ਜਿਵੇਂ ਬਾਕੀ ਪਾਸੇ ਗੱਲਾਂ ਚੱਲ ਰਹੀਆਂ ਉਸ ਤਰ੍ਹਾਂ ਦਾ ਇੱਥੇ ਸਾਨੂੰ ਨਜ਼ਰ ਨਹੀਂ ਆਇਆ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਸਾਨੂੰ ਜੀ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ, ਕੋਈ ਇੱਥੇ ਮਤਲਬ ਕਿਸੇ ਤਰ੍ਹਾਂ ਦਾ ਨਾ ਕੋਈ ਸਾਨੂੰ ਡਰ ਜਾਂ ਕੁਛ ਨਹੀਂ ਹੈਗਾ।
ਜੀ ਜੀ।
ਹਾਂਜੀ।
ਤੁਸੀਂ ਕਦੋਂ ਤੋਂ ਇੱਥੇ ਖੇਤੀ ਕਰਦੇ ਹੋ? ਸ਼ੁਰੂ ਤੋਂ ਇੱਥੋਂ ਹੀ ਆ, ਬਾਰਡਰ ਤੇ ਹੀ ਰਹਿਣ ਵਾਲੇ ਹੋ?
ਨਹੀਂ, ਸਾਨੂੰ 20 ਸਾਲ ਹੋ ਗਏ ਨੇ ਇੱਥੇ ਖੇਤੀ ਕਰਦਿਆਂ ਨੂੰ।
ਜੀ।
ਹਾਂਜੀ
ਤੇ ਤੁਸੀਂ ਇੱਥੇ ਆਪਦਾ ਇਹ ਮਿਰਚਾਂ ਦੀ ਜਾਂ ਹੋਰ ਸਬਜ਼ੀਆਂ ਬੀਜੀਆਂ, ਬਿਜਾਈ ਕੀਤੀ ਹੈ ਇੱਥੇ, ਮਤਲਬ ਲਗਾਤਾਰ ਇੱਥੇ ਆਉਂਦੇ ਹੋ 20 ਸਾਲ ਤੋਂ ਕੰਮ ਕਰ?
ਹਾਂਜੀ ਹਾਂਜੀ।
ਤੇ ਜਿਹੜਾ ਬਾਈ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਖੇਤ 'ਚ ਤੁਸੀਂ ਸਵੇਰੇ ਆ ਜਾਂਦੇ ਹੋ ਕਿੰਨੇ ਵਜੇ?
ਤੜਕੇ 5-4 ਵਜੇ ਲਾਈਟ ਆਉਂਦੀ ਏ।
ਜੀ
ਹੁਣ ਥੋੜ੍ਹੇ ਜਿਹਾ 2 ਕੁ ਦਿਨ ਹੋ ਗਏ ਨੇ, ਲਾਈਟ ਰਾਤ ਨੂੰ 8-9 ਵਜੇ ਆ ਜਾਂਦੀ ਹੈ।
ਅਸੀਂ 8-9 ਵਜੇ ਆ ਜਾਂਦੇ ਹਾਂ।
ਮੈਂ ਇੱਥੇ 7 ਵਜੇ ਆ ਜਾਂਦਾ ਕਿਉਂਕਿ ਲੇਬਰ ਆ ਕੇ ਮਜ਼ਦੂਰ ਕੰਮ ਕਰਦੇ ਨੇ।
ਜੀ।
ਮੈਂ ਟਾਈਮ ਨਾਲ ਆ ਕੇ ਇੱਥੇ ਕੰਮ ਕਰਕੇ ਆਪਦਾ ਸਮਾਨ ਲੈਣਾ।
ਤੁਸੀਂ ਇਸ ਤੋਂ ਪਹਿਲਾਂ ਕੋਈ ਖਬਰਾਂ ਜਾਂ ਕੋਈ ਟੀਵੀ ਤੇ ਜਾਂ ਫੋਨ ਤੇ ਵੇਖਿਆ ਕਿ ਜੰਗ ਲੱਗਣ ਵਾਲੀ ਹੈ ਭਾਰਤ ਪਾਕ?
ਉਹ ਨਹੀਂ ਜੀ, ਕੁਛ ਨਹੀਂ ਹੈਗਾ ਜੀ, ਐਵੇਂ ਬਸ ਇੱਕ ਲੋਕੀ ਐਵੇਂ ਭੱਜੇ ਫਿਰਦੇ ਨੇ, ਕੁਛ ਨਹੀਂ ਹੋਣਾ ਜੀ ਇੱਥੇ। ਇਹ ਜੰਗ ਇੱਦਾਂ ਲੱਗ ਜਾਣੀ ਹੈ, ਇਹ ਸਿਰਫ ਐਵੇਂ ਭੱਜਾ ਭਜਾਈ ਹੈਗੀ ਲੋਕਾਂ ਨੂੰ ਭੜਕਾਉਣ ਵਾਸਤੇ।
ਹੂੰ ਹੂੰ। ਪਰ ਜਦੋਂ ਜਦੋਂ ਪਹਿਲਾਂ ਜੰਗ ਦਾ ਮਾਹੌਲ ਬਣਿਆ, ਆਪਾਂ ਤਾਂ ਚਲੋ ਨੌਜਵਾਨ ਆ, ਪਰ ਬਜ਼ੁਰਗਾਂ ਤੋਂ ਤੁਸੀਂ ਸੁਣਿਆ ਹੋਣਾ, ਉਦੋਂ ਛੱਡਣੇ ਪੈਂਦੇ ਸੀ ਖੇਤ, ਘਰ, ਆਪਣੀਆਂ ਫਸਲਾਂ।
ਹਾਂਜੀ ਹਾਂਜੀ ਹਾਂਜੀ, ਉਹ ਛੱਡਣੇ ਪੈਂਦੇ ਸੀ, ਪਰ ਇੱਦਾਂ ਵੀ ਹੁਣ ਕੁਝ ਨਹੀਂ ਹੈਗਾ।
ਹੂੰ।
ਐਵੇਂ ਹੁਣ ਲੋਕਾਂ ਨੂੰ ਨਾ ਭੱਜਾ ਭਜਾਈ ਹੈ। ਜਿਹੜੇ ਉੱਧਰੋਂ ਰਾਜੋ ਕੇ ਗੱਟੀ ਵਾਲੇ ਪਾਸਿਓਂ ਹੈ, ਜਿਹੜੇ ਨੇੜੇ ਨੇ, ਉਹ ਵਿਚਾਰੇ ਉਹਨਾਂ ਨੂੰ ਥੋੜ੍ਹਾ ਆਰਡਰ ਦਿੱਤਾ ਸੀ, ਉਹ ਆਏ ਨੇ ਦਰਿਆ ਤੋਂ ਪਾਰ।
ਹਾਂਜੀ। ਜਿਹੜੇ ਦਰਿਆ ਤੋਂ ਪਾਰਲੇ ਪਾਸੇ ਪਿੰਡ।
ਹਾਂ, ਉਹ ਆ ਗਏ ਨੇ, ਉਹ ਆਪਣੇ ਬਾਰੇ ਕਿਆਂ ਬੈਠੇ, ਮੇਰਾ ਘਰ ਬਾਰੇ ਕਿਆਂ ਜੀ, ਉੱਥੇ ਆਏ ਨੇ, ਉਹ ਇੱਥੇ ਗੁਰਦੁਆਰੇ ਦੇ ਕੋਲ ਬੈਠੇ ਨੇ, ਅੱਡੇ ਦੇ ਕੋਲ।
ਹਾਂਜੀ। ਹਾਂ। ਹਾਂਜੀ ਹਾਂਜੀ।
ਬਾਕੀ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਇੱਥੇ ਵੱਡੀ ਗਿਣਤੀ 'ਚ ਇਸ ਤਰ੍ਹਾਂ ਰੋਜ਼ ਹੀ ਮਜ਼ਦੂਰ ਆਉਂਦੇ ਆ, ਖੇਤ ਮਜ਼ਦੂਰ ਜਾਂ?
ਡੇਲੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਆਉਣੇ ਨੇ ਇੱਥੇ ਸਾਰੇ, ਆਪਣੇ ਆ ਪਰਲਾ ਗੁਆਂਢੀ
ਹਾਂਜੀ।
ਸਾਰੇ ਆਪੋ ਆਪਣਾ ਕੰਮ ਕਰਦੇ
ਸਾਰੇ
ਜੀ
ਫਿਰਦੇ ਨੇ।
ਕੰਮ ਕਰਦੇ ਰਹਿੰਦੇ ਜੀ
ਜੀ ਜੀ।
ਹਾਂਜੀ ਹਾਂਜੀ।
ਤੇ ਮਤਲਬ ਕੰਮ ਵਿੱਚ ਕੋਈ ਅੜਿੱਕਾ ਨਹੀਂ, ਸਾਰੇ
ਇੱਥੇ। ਨਹੀਂ
ਨਹੀਂ ਨਹੀਂ, ਕੋਈ ਕੁਛ ਨਹੀਂ।
ਆਪਦੇ।
ਨਹੀਂ, ਬਹੁਤ ਵਧੀਆ ਜੀ ਕੰਮ,
ਹਾਂਜੀ ਹਾਂਜੀ।
ਹੂੰ ਹੂੰ।
ਬਹੁਤ ਸੋਹਣਾ ਜੀ।
ਤੇ ਜਿਹੜੇ ਇਹ ਗੱਲਾਂ ਕਰਦੇ ਆ, ਜੇ ਮੰਨ ਲਓ ਜੰਗ ਦਾ ਮਾਹੌਲ ਬਣ ਵੀ ਜਾਂਦਾ ਕਿਸੇ ਤਰੀਕੇ ਤੇ, ਖੱਜਲ ਖੁਆਰੀ ਕਿੰਨੀ ਹੁੰਦੀ ਬਾਰਡਰ ਦੇ ਲੋਕਾਂ?
ਖੱਜਲ ਖੁਆਰੀ ਤਾਂ ਸਰ ਹੁੰਦੀ ਹੈ ਫਿਰ,
ਜਲਫਾਰੀ ਤਾਂ ਫਿਰ
ਹੂੰ
ਜਦੋਂ ਇੱਦਾਂ ਕੋਈ ਕੰਮ ਬਣ ਜੇ ਫਿਰ ਖੱਜਲ ਖੁਆਰੀ ਤਾਂ ਹੁੰਦੀ ਕੋਈ ਵੀ ਇੱਦਾਂ ਸਿਸਟਮ, ਫਿਰ ਪਹਿਲਾਂ ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਇਸ ਚੀਜ਼ ਦਾ, ਪਹਿਲਾਂ ਪਤਾ ਨੌਲੇਜ ਹੋ ਜਾਂਦੀ ਨਾ, ਫਿਰ ਦੱਸ ਦਿੰਦੇ ਨੇ, ਸਾਨੂੰ ਪਤਾ ਲੱਗ ਜਾਂਦਾ, ਵੈਸੇ ਵੀ ਪਤਾ ਲੱਗ ਜਾਂਦਾ ਦੁਨੀਆਦਾਰੀ।
ਹੂੰ। ਜੀ। ਹੂੰ। ਤੇ ਜਦੋਂ ਜਦੋਂ ਕਦੋਂ ਅਹਿਸਾਸ ਹੁੰਦਾ ਵੀ ਹੁਣ ਤੇ ਹਾਲਾਤ ਬਣ ਗਏ ਜੰਗ ਵਾਲੇ, ਉਦੋਂ ਆਰਮੀ ਵੱਲੋਂ ਸੁਨੇਹਾ ਮਿਲਦਾ ਜਾਂ ਸਰਕਾਰ ਵੱਲੋਂ?
ਆਰਮੀ ਵੱਲੋਂ, ਮੈਂ ਵੀ ਆਰਮੀ 'ਚ ਕੰਮ ਕਰਦਾ, ਮੇਰਾ MES ਦਾ ਕਾਰਡ ਬਣਿਆ। ਮੈਂ ਪਰਸੋਂ ਚੌਥ ਲੱਗਾ ਰਿਹਾ, ਮੈਂ ਮਿਰਚਾਂ ਦੀ ਬਿਜਾਈ ਤੋੜਦੇ ਨਹੀਂ ਸੀ।
ਅੱਛਾ
ਮੈਂ ਉੱਥੇ MES ਦਾ ਸਪੈਸ਼ਲ ਰਿਪੇਅਰ ਦਾ ਕੰਮ ਕਰਦਾ, ਪਲਸਤਰ ਦਾ।
ਅੱਛਾ ਅੱਛਾ
ਉੱਥੋਂ ਮੈਂ ਆਇਆ, ਉਹਨਾਂ ਨੇ ਸਾਨੂੰ ਜਾਣ ਨਹੀਂ ਦਿੱਤਾ ਆਰਮੀ 'ਚ।
ਅੱਛਾ
ਉੱਧਰ ਸਾਨੂੰ ਕਿਉਂ ਨਹੀਂ ਜਾਣ ਦਿੱਤਾ? ਪ੍ਰਾਈਵੇਟ ਬੰਦੇ ਨੂੰ ਛੇਤੀ ਜਾਣ ਨਹੀਂ ਦਿੰਦੇ।
ਅੱਛਾ
ਹੁਣ ਇੱਥੇ ਸਾਨੂੰ ਖੇਤੀਬਾੜੀ ਦਾ ਕੋਈ ਡਰ ਨਹੀਂ ਆ, ਬੰਨੋਂ ਪਾਰ ਸਾਰੇ ਇੱਥੇ ਲੇਬਰ ਮਜ਼ਦੂਰ ਸਾਰੀ ਲੱਗੀ ਹੋਈ ਕੰਮ ਕਰਨ।
ਅੱਛਾ।
ਇੱਦਾਂ ਦਾ ਕੋਈ ਟੈਨਸ਼ਨ ਨਹੀਂ। ਅਰਬੀ ਆ ਖੇਤ ਪਾਣੀ ਲਾਉਣ ਆਉਂਦੇ ਨੇ ਤੜਕੇ, ਕੋਈ ਚਿੰਤਾ ਨਹੀਂ ਹੈਗੀ ਸਾਨੂੰ। ਅਸੀਂ ਆਪਦਾ ਟੈਨਸ਼ਨ ਫਰੀ ਹੋ ਕੇ ਕੰਮ 'ਤੇ ਆਈਦਾ ਵਾਹਿਗੁਰੂ ਦਾ ਨਾਂ ਲੈ ਕੇ।
ਹੂੰ। ਤੇ ਜਿਹੜਾ ਸੁਰੱਖਿਆ ਨੂੰ ਲੈ ਕੇ ਵੀ ਗੱਲ ਜਿਹੜੀ ਇਧਰੋਂ ਲੀਕ ਨਾ ਹੋਵੇ, ਇੱਕ ਗੁਆਂਢੀ ਮੁਲਕ ਤੱਕ ਨਾ ਜਾਣਕਾਰੀ ਪਹੁੰਚ ਜਾਵੇ, ਉਹਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਕੁਝ ਥਾਵਾਂ ਤੇ ਰੋਕ ਹੈ ਵੀ ਨਹੀਂ ਜਾ ਸਕਦੇ ਆਰਮੀ ਵਾਲੇ ਪਾਸੇ?
ਨਹੀਂ, ਕੋਈ ਚੱਕਰ ਨਹੀਂ, ਇੱਦਾਂ ਪੁੱਛ ਵੀ ਲਵੇ ਕੋਈ, ਇੱਦਾਂ ਦੀ ਕੋਈ ਦਿੱਕਤ ਨਹੀਂ। ਆਪਾਂ ਜਿਹੜੀ ਗੱਲ ਜਿਵੇਂ ਆਏ ਖੇਤ 'ਚ, ਆਪਾਂ ਦੱਸਿਆ ਵੀ ਖੇਤੀਬਾੜੀ ਆਪਾਂ ਕੰਮ ਕਰਨ ਆਏ ਹਾਂ, ਆਪਾਂ ਉਹ ਕੋਈ ਕੰਮ ਫਾਲਤੂ ਕਰਨਾ ਹੀ ਨਹੀਂ।
ਹੂੰ ਹੂੰ। ਕਿਉਂਕਿ ਜਿਹੜਾ ਤੇ ਆਪਣੇ ਵਾਸਤੇ ਤੇ ਗੱਲ ਆਪਾਂ ਬਾਰਡਰ ਤੇ ਖੜੇ ਆ ਨਾਰਮਲ ਲੱਗ ਰਹੀ ਹੈ, ਜਿਹੜੇ ਬਾਰਡਰਾਂ ਤੋਂ ਦੂਰ ਰਹਿੰਦੇ ਆ ਨਾ ਲੋਕ ਆਪਣੇ ਭਾਰਤ ਦੇਸ਼ ਦੇ ਵੱਖਰੇ ਵੱਖਰੇ ਹੋਰ ਸੂਬਿਆਂ 'ਚ, ਉਹਨਾਂ ਨੂੰ ਹੋਰ ਤਰ੍ਹਾਂ ਗੱਲਾਂ ਲੱਗਦੀਆਂ ਕਿ ਬਾਰਡਰ ਤੇ ਪਤਾ ਨਹੀਂ ਤੋਪਾਂ ਹੀ ਚੱਲ ਚੱਲੀਆਂ।
ਹਾਂਜੀ ਹਾਂਜੀ, ਉਹ ਸਾਨੂੰ ਵੀ ਫੋਨ ਆਉਂਦੇ ਜੀ ਇੱਦਾਂ ਰਿਸ਼ਤੇਦਾਰਾਂ ਦੇ ਦੂਰੋਂ ਦੂਰੋਂ ਵੀ ਇੱਦਾਂ ਦਾ ਕਿਵੇਂ ਤੁਹਾਡੇ ਮਾਹੌਲ ਕਿੱਦਾਂ, ਸਾਰਾ ਕੁਝ ਸੈੱਟ ਹੈ ਜੀ, ਕੋਈ ਚੱਕਰ ਨਹੀਂ ਹੈਗਾ।
ਅੱਛਾ ਅੱਛਾ। ਹਾਂ ਹਾਂ।
ਅਸੀਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਕੋਈ ਚੱਕਰ ਨਹੀਂ, ਇੱਧਰ ਕੰਮ ਕਾਰ ਸਹੀ ਚੱਲ ਰਿਹਾ।
ਜੀ ਜੀ
ਸਾਨੂੰ ਫੋਨ 'ਤੇ ਫੋਨ ਹੀ ਕਰਦੇ ਰਹਿੰਦੇ ਨੇ ਡੇਲੀ।
ਜੀ। ਬਾਈ, ਤੁਸੀਂ ਕਦੋਂ ਤੋਂ ਲੱਗੇ ਹੋ ਇੱਥੇ ਕੰਮ?
ਸਾਨੂੰ ਹੋ ਗਏ ਜੀ, ਪਹਿਲਾਂ ਵੀ ਤੋੜ ਗਏ ਵੈਸੇ, ਹੁਣ ਹਾਲਾਤ ਬਣੇ ਆ, ਹੁਣ ਅੱਜ ਆਏ ਆ, ਪਹਿਲੇ ਦਿਨ ਸਟਾਰਟ ਕੀਤਾ ਜੀ।
ਇਹ ਸ਼ੁਰੂ ਤੋਂ ਅੱਜ।
ਤੇ ਕੰਮਕਾਰ ਜਦੋਂ ਬੰਦਾ ਦਿਹਾੜੀਦਾਰ ਹੁੰਦਾ, ਉਹਨੂੰ ਤਾਂ ਐਂ ਹੁੰਦਾ ਵੀ ਮੈਨੂੰ ਕੰਮ ਮਿਲ ਜੇ, ਤੇ ਇਸ ਕਰਕੇ ਤੁਹਾਨੂੰ ਇਹ ਵੀ ਖੌਫ ਰਹਿੰਦਾ ਕਿ ਕਿਤੇ ਇਹ ਨਾ ਹੋਵੇ ਕੰਮ ਹੀ ਬੰਦ ਹੋ ਜੇ ਤੇ ਸਾਡੇ ਦਿਹਾੜੀ ਤੋਂ ਵੀ ਜਾਂਦੇ ਰਹੀਏ।
ਹਾਂਜੀ। ਜਦੋਂ ਜੀ ਕੋਈ ਵੀ ਹਾਲਾਤ ਇੱਦਾਂ ਦੇ ਬਣਦੇ ਆ ਤਾਂ ਸਭ ਤੋਂ ਪਹਿਲਾਂ ਤਾਂ ਮਜ਼ਦੂਰ ਬੰਦੇ ਦੇ ਇਹ ਗੱਲ ਦਾ ਅਸਰ ਪੈਂਦਾ।
ਵੀ ਜਿਹਨੇ ਨਿੱਤ ਦਾ ਕਮਾ ਕੇ ਖਾਣਾ।
ਕਿਉਂਕਿ ਹਾਂਜੀ, ਜਿਨ੍ਹਾਂ ਨੇ ਰੋਜ਼ ਕਰਕੇ ਖਾਣਾ, ਉਹਨਾਂ ਦੇ ਅਸਰ ਤਾਂ ਪੈਣਾ ਹੀ ਇਸ ਗੱਲ ਦਾ ਜੀ।
ਜੀ ਜੀ।
ਕਿੱਤਾ ਸਾਰਾ ਬੰਦ ਹੋ ਜਾਣਾ, ਕਿਸੇ ਦਾ ਹੈ ਨਹੀਂ ਕੋਈ ਬਿਜ਼ਨਸ ਤਾਂ ਹੈ ਨਹੀਂ ਵੀ ਪਿੱਛੋਂ ਚੱਲ ਪੈਸਾ ਆਈ ਜਾਊਗਾ।
ਹਾਂ। ਮਤਲਬ ਇਹ ਡਰ ਬਣਿਆ ਰਹਿੰਦਾ ਵੀ ਕਿਧਰੇ ਇਹ ਨਾ ਹੋਵੇ ਹਾਲਾਤ ਬਣ ਵੀ ਗਏ ਕਿਤੇ ਨਾ ਕਿਤੇ ਤੇ ਔਖਾ ਹੋ ਜਾਣਾ ਮਜ਼ਦੂਰਾਂ ਦਾ, ਕਿਸਾਨਾਂ ਦਾ।
ਬਿਲਕੁਲ ਹੀ ਬਿਲਕੁਲ ਔਖਾ ਹੋ ਜੂ, ਕਿਸਾਨ ਨੂੰ ਵੀ ਔਖਾ, ਮਜ਼ਦੂਰ ਨੂੰ ਵੀ ਔਖਾ, ਹਰੇਕ ਜੀਵ ਜੰਤੂ ਨੂੰ ਵੀ ਔਖਾ ਜੀ।
ਹਾਂ, ਡੰਗਰ ਪਸ਼ੂ ਵੀ ਸਾਂਭਣੇ ਹੁੰਦੇ ਆ।
ਕੱਲ੍ਹ ਨੂੰ ਹਾਲਾਤ ਬਣਦੇ। ਬਿਲਕੁਲ ਜੀ ਬਿਲਕੁਲ।
ਤੇ ਤੁਸੀਂ ਦੇਖੋ, ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਨੇ ਆ ਕਿ ਕਿੰਨੀ ਕੁ ਦੂਰ ਤੇ ਖੜੇ ਆ। ਇੱਥੋਂ ਥੋੜੀ ਜਿਹੀ ਕੈਮਰੇ ਦੀ ਨਜ਼ਰ ਨਾਲ ਨਜ਼ਰ ਆ ਰਿਹਾ ਕਿ ਕੁਝ 1 ਕਿਲੋਮੀਟਰ 1.5 ਕਿਲੋਮੀਟਰ ਦੇ ਉੱਤੇ ਹੀ ਤਾਰਬੰਦੀ ਹੈ, ਉਹ ਦਿਖ ਰਹੀ ਹੈ ਭਾਰਤ ਪਾਕਿਸਤਾਨ ਸਰਹੱਦ ਦੀ, ਚੌਂਕੀਆਂ ਵੀ ਨੇੜੇ ਨੇ। ਔਰ ਪਰ ਵੱਡੀ ਗੱਲ ਇਹ ਹੈ ਕਿ ਜਿਹੜੇ ਇੱਥੇ ਮਾਹੌਲ ਇੱਕ ਤਰ੍ਹਾਂ ਦਾ ਦਿਖਾਇਆ ਜਾ ਰਿਹਾ ਸੀ ਕਿ ਜੰਗ ਦੇ ਹਾਲਾਤ ਬਣ ਗਏ ਨੇ, ਲੱਗ ਸਕਦੀ ਹੈ, ਕਿਉਂਕਿ ਅੰਮ੍ਰਿਤਸਰ ਦੇ ਇਲਾਕੇ ਵਿੱਚ ਰਾਤ ਨੂੰ ਬੀਤੀ ਰਾਤ ਜਿਹੜਾ ਕੋਈ ਰਾਕਟ ਦਾ ਸਮਾਨ ਜਾਂ ਹੋਰ ਜਿਹੜੀ ਸਮੱਗਰੀ ਹੈ ਇਸ ਤਰ੍ਹਾਂ ਦੀ ਜਿਹੜੀ ਭਿਆਨਕ ਤੌਰ ਤੇ ਡਰ ਜਾਂਦਾ ਬੰਦਾ ਵੇਖ ਕੇ, ਉਹ ਖੇਤਾਂ 'ਚ ਡਿੱਗਦੀ ਹੈ ਤਾਂ ਲੋਕ ਜ਼ਰੂਰ ਸਹਿਮੇ, ਲੋਕ ਘਰਾਂ 'ਚੋਂ ਬਾਹਰ ਵੀ ਆਏ। ਪਰ ਅਸੀਂ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖੜੇ ਹਾਂ, ਪਿੰਡ ਮਾਛੀਵਾੜਾ, ਇੱਥੇ ਮਜ਼ਦੂਰ ਵੀ ਨੇ, ਕਿਸਾਨ ਵੀ ਨੇ, ਗੱਲ ਕਰਾਂਗੇ ਹੋਰਨਾਂ ਨਾਲ ਵੀ ਕਿ ਅਸਲ ਦੇ ਵਿੱਚ ਜਿਹੜੀਆਂ ਗੱਲਾਂ ਦਿਖਾਈਆਂ ਜਾ ਰਹੀਆਂ ਨੇ ਉਹਨਾਂ ਵਿੱਚ ਕਿੰਨੀ ਝੂਠ ਪ੍ਰਚਾਰ ਕੀਤਾ ਜਾ ਰਿਹਾ, ਸੱਚ ਕੀ ਹੈ। ਇੱਧਰ ਹੋਰ ਇੱਕ ਬਾਈ ਜੀ ਆਏ ਨੇ। ਆ ਤੁਸੀਂ ਕਦੋਂ ਤੋਂ ਖੇਤੀ ਕਰ ਰਹੇ ਹੋ ਜੀ ਇਸ ਇਲਾਕੇ ਦੇ ਵਿੱਚ?
ਇਹ ਆਪਣੇ ਖੇਤ ਹੈ ਜੀ, ਮੈਂ ਕਾਫੀ ਦੇਰ ਤੋਂ ਉੱਥੇ ਖੇਤੀ ਕਰ ਰਿਹਾ ਜੀ। ਅਸੀਂ ਕਰੀਬ 20 ਸਾਲ ਤੋਂ ਇੱਥੇ ਖੇਤੀ ਕਰ ਰਹੇ ਹਾਂ।
ਅੱਛਾ ਜੀ। ਤੇ ਜਦੋਂ ਜੰਗ ਜੰਗ ਵਾਲੀਆਂ ਗੱਲਾਂ ਚੱਲਦੀਆਂ ਨੇ ਉਦੋਂ ਡਰ ਲੱਗਦਾ?
ਇਹ ਥੋੜ੍ਹਾ ਬਹੁਤ ਕਿਤੇ ਨਾ ਕਿਤੇ ਮਨ ਵਿੱਚ ਹੁੰਦਾ ਹੈ ਕਿ ਦਿੱਕਤ ਆਊਗੀ, ਕੋਈ ਨਾ ਕੋਈ ਪ੍ਰੋਬਲਮ ਆਊਗੀ।
ਹੂੰ।
ਬਾਕੀ ਇਹ ਵੀ ਜ਼ਿਆਦਾ ਤਾਂ ਹੁੰਦਾ ਜਿਹੜੇ ਤਾਰ ਦੇ ਨਜ਼ਦੀਕ ਨੇ ਜਾਂ ਇੱਥੋਂ ਦੂਰ ਪਿੰਡ ਨੇ, ਵੀ ਗੱਟੀ ਰਾਜੋਕੇ ਹਜ਼ਾਰਾ, ਉਹਨਾਂ ਪਿੰਡਾਂ ਨੂੰ ਕਾਫੀ ਸਮੱਸਿਆ ਹੁੰਦੀ ਹੈ ਕਿ ਜੇ ਕੋਈ ਫਲੱਡ ਦੀ ਸਮੱਸਿਆ ਬਣੇ ਤਾਂ ਵੀ ਉਹਨਾਂ ਨੂੰ ਵਾਰ-ਵਾਰ ਉੱਠਣਾ ਪੈਂਦਾ ਹੈ, ਜੇ ਜੰਗ ਦੇ ਹਾਲਾਤ ਬਣਨ ਤਾਂ ਵੀ ਉਹਨਾਂ ਨੂੰ ਵਾਰ-ਵਾਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ ਹਾਂਜੀ ਜੀ ਹਾਂਜੀ। ਮਤਲਬ ਇਹ ਦੋਵਾਂ ਹਾਲਾਤਾਂ ਦੇ ਵਿੱਚ, ਹਾਲਤਾਂ ਵਿੱਚ, ਚਾਹੇ ਪਾਣੀ ਆ ਗਿਆ, ਹੜ੍ਹ ਆ ਗਿਆ ਤਾਂ ਵੀ ਔਖੇ ਖੱਜਲ ਖੁਆਰੀ, ਜੇ ਜੰਗ ਦੀ ਗੱਲ ਤੁਰ ਪਈ ਤਾਂ ਵੀ ਖੱਜਲ ਖੁਆਰੀ।
ਹਾਂਜੀ ਹਾਂਜੀ ਹਾਂਜੀ, ਸਰਹੱਦੀ ਖੇਤਰ ਦੇ ਜਿਹੜੇ ਲੋਕ ਉਹਨਾਂ ਦੇ ਹਾਲਾਤ ਤੇ ਮਾੜੇ ਨੇ ਜੀ। ਕੁੱਲ ਮਿਲਾ ਕੇ ਦੇਖਿਆ ਜਾਵੇ ਬੜੀਆਂ ਸਮੱਸਿਆ ਦਾ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੂੰ। ਜੀ ਜੀ। ਹੂੰ।
ਹਾਂਜੀ
ਹੋਰ ਕਿਹੜੀ ਗੱਲ ਆ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਇੱਕ ਪਾਸੇ ਤਾਂ ਤੁਸੀਂ ਟੀਵੀ ਤੇ ਜਾਂ ਮੋਬਾਈਲ ਤੇ ਵੇਖੀ, ਲੱਗਿਆ ਯਾਰ ਇੱਧਰ ਤਾਂ ਸਾਨੂੰ ਵਿਖਿਆ ਨਹੀਂ ਇਹੋ ਜਿਹਾ, ਇੱਧਰ ਵਿਖਾਈ ਜਾਂਦੇ ਆ, ਇਹੋ ਜਿਹਾ ਕਦੇ ਹੋਇਆ ਮਹਿਸੂਸ?
ਹਾਂਜੀ। ਸਾਨੂੰ ਤਾਂ ਬਿਲਕੁਲ ਇਸ ਟਾਈਮ ਤਾਂ ਸਾਨੂੰ ਬਿਲਕੁਲ ਨੋਰਮਲ ਜਿਹਾ ਮਹਿਸੂਸ ਹੋ ਰਿਹਾ ਜੀ, ਕੋਈ ਇੱਦਾਂ ਗੱਲਬਾਤ ਕੋਈ ਨਹੀਂ ਹੈਗੀ।
ਹੂੰ ਹੂੰ।
ਜਿੱਦਾਂ ਜਦੋਂ ਟੀਵੀ 'ਚ ਜਾ ਕੇ ਅਸੀਂ ਦੇਖਦੇ ਹਾਂ ਤਾਂ ਉੱਥੇ ਸਾਨੂੰ ਲੱਗਦਾ ਵੀ ਜੇ ਸੂਹੇ ਜਾਣਾ ਹੈ ਤਾਂ ਪਤਾ ਨਹੀਂ ਉੱਥੇ ਕੀ ਬਣਿਆ ਹੋਊਗਾ, ਅਤੇ ਇੱਥੇ ਆ ਕੇ ਵੇਖਦੇ ਕੋਈ ਗੱਲਬਾਤ ਨਹੀਂ ਅਜੇ ਹੈਗੀ।
ਮਤਲਬ ਜਦੋਂ ਟੀਵੀ ਦੇਖਦੇ ਹੋ ਇੱਕਦਮ ਮਨ 'ਚ ਖਿਆਲ ਆਉਂਦਾ ਹੋਣਾ ਵੀ ਸਾਡੇ ਜਿਹੜੇ ਆ ਮਿਰਚਾਂ ਦਾ ਖੇਤ ਹੈ ਟੈਂਕਾਂ ਨਾਲ ਮਿੱਧਿਆ ਪਿਆ ਹੋਣਾ।
ਹਾਂਜੀ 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 ਹਾਂਜੀ।
ਹੂੰ
ਅਤੇ ਜਦੋਂ ਇੱਥੇ ਆਣੇ ਤਾਂ ਕੋਈ ਗੱਲ ਨਹੀਂ, ਨੋਰਮਲ ਅਸੀਂ ਕੰਮ ਕਰਕੇ ਚਲੇ ਜਾਂਦੇ ਹਾਂ।
ਹੂੰ
ਫਿਲਹਾਲ ਤਾਂ ਜੀ ਨੋਰਮਲ ਹਾਲਾਤ ਨੇ, ਆਉਣ ਵਾਲੇ ਸਮੇਂ ਬਾਰੇ ਕੀ ਕਹਿ ਸਕਦੇ ਹਾਂ ਜੀ।
ਹੂੰ। ਜੀ। ਤੇ ਕਦੇ ਆਪਣੇ ਬਜ਼ੁਰਗਾਂ ਤੋਂ ਘਰਾਂ 'ਚ ਜਿਨ੍ਹਾਂ ਨੇ 65 71 ਦਾ ਸਮਾਂ ਵੇਖਿਆ, ਉਹ ਜਦੋਂ ਕਹਾਣੀਆਂ ਦੱਸਦੇ ਆ, ਉਹ ਕਿਹੜੀਆਂ ਗੱਲਾਂ ਤੁਹਾਨੂੰ ਚੇਤੇ ਰਹਿ ਜਾਂਦੀਆਂ ਕਿ ਜੇ ਕੱਲ੍ਹ ਨੂੰ ਹਾਲਾਤ ਖੁਦਾ ਨਾ ਖਾਸਤਾ ਬਣ ਗਏ ਤੇ ਅਸੀਂ ਕਿਵੇਂ ਬਚਣਾ ਹੈ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਇਹ ਚੱਲਦੀਆਂ ਮਨ 'ਚ ਗੱਲਾਂ?
ਹਾਂਜੀ। ਨਹੀਂ, ਫਿਲਹਾਲ ਤਾਂ ਨਹੀਂ ਚੱਲਦੀਆਂ ਜੀ ਇਸ ਤਰ੍ਹਾਂ ਵੀ, ਪਰਮਾਤਮਾ ਨਾ ਕਰੇ।
ਬਜ਼ੁਰਗਾਂ ਨੇ ਵੈਸੇ ਦੱਸਿਆ ਪੁਰਾਣਾ ਸਮਾਂ ਕੀ ਦੱਸਦੇ ਸੀ?
ਹਾਂਜੀ ਹਾਂਜੀ। ਉਦੋਂ ਤਾਂ ਹਾਲੀ ਮਤਲਬ ਬੰਬ ਜਾਂ ਹਥਿਆਰ ਵੀ ਛੋਟੇ ਸੀਗੇ, ਹੁਣ ਤਾਂ ਬਹੁਤ ਮਾਰੂ ਹਥਿਆਰ ਆ ਚੁੱਕੇ ਨੇ ਕਿਉਂਕਿ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਹੈ।
ਹਾਂਜੀ। ਹਾਂ। ਹੂੰ
ਤੇ ਜੇਕਰ ਪ੍ਰਮਾਤਮਾ ਨਾ ਕਰੇ ਉੱਦਾਂ ਦਾ ਹਾਲਾਤ ਬਣ ਜੇ, ਉੱਦਾਂ ਦੇ ਬਣ ਗਏ, ਫਿਰ ਤਾਂ ਕਿਤੇ ਵੀ ਬਚਣਾ ਮੁਸ਼ਕਲ ਹੈ ਜੀ।
ਫਿਰ ਤੇ ਤਬਾਹੀ ਹੈ।
ਹਾਂਜੀ ਹਾਂਜੀ, ਬਹੁਤ ਤਬਾਹੀ ਹੈ ਜੀ, ਇਹ ਜੰਗ ਦਾ ਨਾਮ ਹੀ ਮਾੜਾ ਹੈ ਜੀ।
ਤੁਸੀਂ ਇੱਧਰ ਆਓ ਮਾੜਾ ਜਿਹਾ, ਤੇ ਇੱਕ ਮੈਨੂੰ ਇਹ ਦੱਸੋ, ਕਿਸਾਨ ਜਿਹੜੇ ਆ, ਕਿਸਾਨ ਜੇ ਤਬਾਹੀ ਹੋ ਜਾਂਦੀ ਹੈ ਤੇ ਕਿਸਾਨਾਂ ਦੀ ਪਹਿਲਾਂ ਹੀ ਜ਼ਮੀਨ ਹੀ ਹੁੰਦੀ ਸਾਰਾ ਕੁਝ, ਤਾਂ ਜਦੋਂ
ਹਾਂਜੀ ਹਾਂਜੀ, ਉਹਨਾਂ ਨਾਲ ਗੱਲ ਕਰ। ਹਾਂਜੀ
ਬਿਲਕੁਲ ਜੀ।
ਤਬਾਹੀ ਹੋਈ ਤੇ ਸਭ ਕੁਝ ਨਸ਼ਟ ਹੋਣ ਦਾ ਵੀ ਜਿਹੜਾ ਖਤਰਾ ਬਣਿਆ ਰਹਿੰਦਾ।
ਹਾਂਜੀ ਹਾਂਜੀ, ਹਾਂ, ਖਤਰਾ ਫਿਰ ਬਣਿਆ ਹੀ ਰਹਿੰਦਾ।
ਤੁਸੀਂ ਕਿਸਾਨਾਂ ਦੀ ਜ਼ਮੀਨ, ਕਿਉਂਕਿ ਜ਼ਮੀਨ ਤੋਂ ਬਿਨਾਂ ਤਾਂ ਕੁਝ ਨਹੀਂ ਹੈ, ਜ਼ਮੀਨਾਂ ਪਿੱਛੇ ਤੇ ਲੜਾਈਆਂ ਹੋ ਜਾਂਦੀਆਂ ਬਹੁਤ ਵੱਡੀਆਂ, ਪਰ ਜੇ ਕਿਤੇ ਹਾਲਾਤ ਬਣਦੇ, ਪਹਿਲੀ ਗੱਲ ਤੇ ਸਾਰੇ ਲੋਕ ਚਾਹੁੰਦੇ ਕਿ ਜੰਗ ਲੱਗੇ ਨਾ, ਫਿਰ ਵੀ ਕਈ ਵਾਰੀ ਅੱਤਵਾਦੀ ਹਮਲਿਆਂ ਦੇ ਜਵਾਬ ਦੇਣ ਲੱਗਿਆ ਮਾਹੌਲ ਤਿਆਰ ਹੋ ਜਾਂਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਜੇਕਰ ਜ਼ਮੀਨਾਂ ਵੀ ਨੁਕਸਾਨੀਆਂ ਜਾਂਦੀਆਂ ਫਿਰ ਵੱਡੇ ਘਾਟੇ ਪੂਰੇ ਨਹੀਂ ਹੁੰਦੇ ਨਾ ਛੇਤੀ।
ਬਿਲਕੁਲ ਨਹੀਂ ਪੂਰੇ ਜਾਂਦੇ। ਕਈ ਦਫਾ ਕੀ ਹੁੰਦਾ ਹੈ ਕਿ ਜ਼ਮੀਨਾਂ ਵਿੱਚ ਮਾਈਨ ਵਗੈਰਾ ਨੱਪੇ ਜਾਂਦੇ ਨੇ, ਉਸ ਕਰਕੇ ਸਾਨੂੰ ਖੇਤੀ ਕਰਨ ਤੋਂ ਵੀ ਰੋਕ ਦਿੱਤਾ ਜਾ ਸਕਦਾ ਹੈ।
ਹਾਂਜੀ। ਫਿਰ ਤਾਰਬੰਦੀ ਇੱਥੇ ਖੇਤਾਂ ਦੀ ਵੀ ਹੋ ਜਾਂਦੀ।
ਠੀਕ, ਹਾਂ, ਫਿਰ ਤਾਰਬੰਦੀ ਹੋ ਜਾਂਦੀ ਹੈ ਅਤੇ ਉਸ ਕਰਕੇ ਸਾਡੀ ਫਸਲ ਦਾ ਨੁਕਸਾਨ ਕਾਫੀ ਹੁੰਦਾ ਹੈ ਔਰ ਜੇ ਕਿ ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ।
ਹਾਂ। ਇੱਕ ਅਸੀਂ ਸੁਣਦੇ ਆਉਂਦੇ ਹਾਂ ਕਿ ਖਾਸ ਕਰਕੇ ਫਾਜ਼ਿਲਕਾ, ਫਿਰੋਜ਼ਪੁਰ ਜਾਏ ਜਿਹੜੇ ਬਾਰਡਰ ਪੱਟੀ ਪੈਂਦੀ ਹੈ, ਜਦੋਂ ਪਿਛਲੀ ਵਾਰੀ ਵੀ ਹਾਲਾਤ ਬਣੇ, ਮਾਈਨਜ਼ ਪੂਰ ਦਿੱਤੀਆਂ ਗਈਆਂ ਖੇਤਾਂ 'ਚ, ਬਾਅਦ 'ਚ ਲੋਕਾਂ ਦਾ ਨੁਕਸਾਨ ਵੀ ਹੋਇਆ, ਖੇਤਾਂ ਵਿੱਚ ਵੀ ਫਟ ਜਾਂਦੀ ਸੀ ਅਚਾਨਕ।
ਹਾਂਜੀ ਹਾਂਜੀ ਹਾਂਜੀ, ਕਿਤੇ ਕਿਤੇ ਜਿਹੜੇ ਕਿਤੇ ਗਲਤੀ ਨਾਲ ਰਹਿ ਜਾਂਦੇ ਸੀ, ਉਹਦੇ 'ਚ ਬਾਈ ਚਾਂਸ ਕਿਤੇ ਨੁਕਸਾਨ ਹੋਏ ਨੇ ਕਈ ਦਫਾ।
ਹਾਂਜੀ।
ਹਾਂਜੀ।
ਮਤਲਬ ਹੁਣ ਕੁੱਲ ਮਿਲਾ ਕੇ ਤੁਸੀਂ ਚਾਹੁੰਦੇ ਹੋ ਕਿ ਜਿਵੇਂ ਕੰਮਕਾਰ ਚੱਲੀ ਜਾਂਦਾ ਸੁਖੀ ਸਾਂਦੀ, ਮਜ਼ਦੂਰਾਂ ਨੂੰ ਦਿਹਾੜੀ ਮਿਲੀ ਜੇ, ਇਵੇਂ ਚੱਲਦਾ ਰਹੇ।
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਬਿਲਕੁਲ ਬਿਲਕੁਲ, ਅਸੀਂ ਕਹਿੰਦੇ ਵੀ ਸੁੱਖੀ ਸਾਂਦੀ ਸਾਰਾ ਕੁਝ ਠੀਕ ਠਾਕ ਰਹੇ, ਪਰਮਾਤਮਾ ਕਰੇ ਕਿਰਪਾ, ਸਭ ਕੁਝ ਠੀਕ ਠਾਕ ਰਹੇ ਤੇ ਔਰ ਇੱਦਾਂ ਹੀ ਚੱਲਦਾ ਰਹੇ, ਸਾਰੇ ਹੱਸਦੇ ਖੇਡਦੇ ਸੁਖੀ ਵਸਦੇ ਰਹਿਣ ਬਸ।
ਜੀ। ਤਾਂ ਪਿੰਡ ਮਾਛੀਵਾੜਾ ਜ਼ਿਲ੍ਹਾ ਫਿਰੋਜ਼ਪੁਰ ਦਾ, ਜਿੱਥੇ ਇਹ ਮਿਰਚਾਂ ਦੇ ਖੇਤ ਵਿੱਚ ਅਸੀਂ ਖੜ੍ਹੇ ਹਾਂ, ਤੁੜਵਾਈ ਚੱਲ ਰਹੀ ਹੈ, ਖੇਤ ਮਜ਼ਦੂਰ ਵੀ ਲੱਗੇ ਹੋਏ ਨੇ। ਕਿਸਾਨਾਂ ਦਾ ਮੰਨਣਾ ਹੈ ਕਿ ਸਾਡੀ ਫਸਲ ਤਬਾਹ ਨਹੀਂ ਹੋਣੀ ਚਾਹੀਦੀ, ਜੰਗ ਦਾ ਮਾਹੌਲ ਨਹੀਂ ਬਣਨਾ ਚਾਹੀਦਾ। ਤਾਂ ਇਹ ਜਿਹੜੀ ਅਸੀਂ ਇਹ ਤਸਵੀਰ ਹੈ ਜਿਹੜੀ ਗਰਾਊਂਡ ਰਿਐਲਿਟੀ ਦਿਖਾ ਰਹੇ ਹਾਂ, ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਲੱਗੇ ਨੇ। ਕਿਤੇ ਨਾ ਕਿਤੇ ਜਦੋਂ ਗੱਲਾਂ ਚੱਲਦੀਆਂ ਨੇ ਉਦੋਂ ਜ਼ਰੂਰ ਲੋਕਾਂ ਦੇ ਮਨ ਵਿੱਚ ਆਉਂਦਾ ਹੈ ਡਰ, ਖੌਫ, ਪਰ ਜੰਗ ਦੇ ਨਾਂ ਤੋਂ ਸਾਰੇ ਡਰਦੇ ਨੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਕਈ ਲੋਕਾਂ ਦੀ ਰੋਜ਼ੀ ਰੋਟੀ ਦੇ ਉੱਤੇ ਲੱਤ ਵੱਜਦੀ ਹੈ, ਖਾਸ ਕਰਕੇ ਜਿਨ੍ਹਾਂ ਨੇ ਰੋਜ਼ਮਰਾ ਦੇ ਵਿੱਚ ਕਮਾਉਣਾ ਹੁੰਦਾ, ਹੰਡਾਉਣਾ ਹੁੰਦਾ, ਖਾਣਾ ਹੁੰਦਾ। ਇਹ ਸਾਰੀ ਰਿਐਲਿਟੀ ਜਿਹੜੀ ਹੈ ਦਿਖਾਉਣ ਦੀ ਸੱਚਾਈ ਜ਼ਮੀਨੀ ਪੱਧਰ ਦੀ ਕੀ ਹੈ, ਕੋਸ਼ਿਸ਼ ਕਰ ਰਹੇ ਹਾਂ ਕਿ ਸਰਹੱਦੀ ਲੋਕਾਂ ਦੀ ਗੱਲ ਤੁਹਾਡੇ ਤੱਕ ਸਹੀ ਪਹੁੰਚਾਈ ਜਾਵੇ। ਅਸਲ ਦੇ ਵਿੱਚ ਉਹ ਚਾਹੁੰਦੇ ਕੀ ਨੇ, ਸੋਚਦੇ ਕੀ ਨੇ ਤੇ ਮਾਹੌਲ ਕਿਸ ਤਰ੍ਹਾਂ ਦੇ ਬਣਾਏ ਜਾਂਦੇ ਨੇ ਤੇ ਦਿਖਾਏ ਜਾਂਦੇ ਨੇ, ਉਹਦੇ ਪਿੱਛੇ ਮਕਸਦ ਕੀ ਹੈ। ਤਾਂ ਇਹ ਸਾਰੀਆਂ ਗੱਲਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਘਰ ਬੈਠੇ ਕਿਹੜੀ ਗੱਲ ਤੋਂ ਚਿੰਤਤ ਹੋ, ਕਿਹੜੀ ਤੋਂ ਨਹੀਂ, ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪੱਖ ਹੁਣ ਤੱਕ ਸਾਹਮਣੇ ਨਹੀਂ ਆਇਆ ਉਹ ਪੱਖ ਵੀ ਤੁਹਾਡੇ ਤੱਕ ਲਿਆਂਦਾ ਜਾ ਸਕੇ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਜ਼ਿਲ੍ਹਾ ਫਿਰੋਜ਼ਪੁਰ।